ਹੁਣ ਆ ਓਏ, ਆ ਕਿੱਧਰੋਂ ਆ ਗਿਆ, ਨਿਕਲ ਗਿਆ ਜੰਗਲਾਂ ਚੋਂ। ਅਸਾਂ ਗਗਨ ਭਾਈ ਦਾ ਹੀ ਆੜੀਆ, ਕੋਈ ਪੱਕਾ ਮਿੱਤਰ ਸੱਜਣ ਵਿਛੜ ਗਿਆ।
ਆਜਾ ਫੜਦੇ ਆ।
ਆ ਚੱਲੇ ਭਾਈ ਪਿੱਛੇ ਉਹਦੇ ਬਸ। ਪੂਰਾ ਭਰਿਆ।
ਇੱਧਰ ਆਇਆ ਜਰੀ।
ਲੈ ਲਓ ਕੁਰਤੀਆਂ, ਕੁਰਤੀਆਂ ਲੈ ਲਓ, ਆਜੋ।
ਨਹੀਂ ਭਰਾਵਾ, ਆ ਜਾ। ਕੁਰਤੀਆਂ। ਲਿਆ ਇਹ ਸਵਾਦ ਆ।
ਭਾਈ ਨੇ ਇਹ ਚੋਂ।
ਸਵਾਦ ਆ।
ਸਵਾਦ ਆ। ਦੋ ਮੁੱਠੀ ਖਾ ਗਏ ਇੱਥੇ, ਕਹਿੰਦੇ ਸਵਾਦ ਆ ਅਗਲੇ ਦਾ। ਦੱਸੋ।
ਆ ਚੈੱਕ ਕਰ ਜਰੀ, ਆ ਦਿਖਾ। ਭੈਣ ਚੋ ਪੁਰਾਣਾ ਸ਼ਗਨਾਂ ਵਾਲਾ ਸੰਦੂਕ ਆ ਭੈਣ ਚੋ।
ਕਿੱਥੇ ਗਿਆ? ਇਹ ਤਾਂ ਪੇਟੀ ਤਾਂ ਮਿਲ ਗਈ, ਇਹਦਾ ਸੋਨਾ ਕਿੱਥੇ ਆ? ਲੈ ਗਏ।
ਸ਼ਗਨਾਂ ਵਾਲਾ ਸੰਦੂਕ ਆ।
ਹਨਾ।
ਤੂੰ ਚੀਜ਼ ਦੇਖ ਕਿੰਨੀ ਵਧੀਆ
ਮੇਲੇ ਵਾਲੇ ਆ ਸਾਰੇ।
ਆਵੇ ਇਹਦੇ ਨਾਲ ਦਾ ਝੂਲਾ ਸੀ ਉਹ, ਨਹੀਂ, ਉਹ ਇਹ ਹੋਰ ਆ ਨਾ।
ਬਹਿ ਕੇ ਦੇਖੋ ਭਾਈ ਝੂਲਾ ਕਿੱਦਾਂ ਦਾ।
ਨਾ, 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 ਨਾ।
ਤੁਸੀਂ ਸਵਾਰੀ ਲੈ ਲਓ।
ਭਾਜੀ, ਕਿੰਨੇ ਦਾ ਇਹ? 22,000 ਦਾ। ਆ ਦੇਖੋ ਤੈਨੂੰ।
22,000 ਦਾ ਭਰਾ। ਸਾਲਾ ਸਾਡੇ ਘਰੇ ਤਖਤੇ ਪਏ, ਉਹ ਨਹੀਂ ਅਸੀਂ ਵੀ 22,000 ਦੇ ਲਏ, ਦੱਸੋ। ਇਹ ਲਾਣ ਲੱਗਾ ਸਾਨੂੰ।
ਜਿਹੜੀ ਚਿੜੀ ਲੈ ਲਾ।
ਚਿੜੀ। ਟੋਕਰੀ ਤਾਂ ਵਧੀਆ ਲੱਗ ਰਹੀ ਨਾ। ਪਰ ਇਹ 'ਚ ਭਾਈ ਪੈਸੇ ਤਾਂ ਰੁਕਣੇ ਨਹੀਂ, ਅਸੀਂ ਕਿਸੇ ਤੋਂ ਮੰਗੀਏ, ਹਨਾ?
ਪੈਸੇ ਤਾਂ ਸਾਲੇ ਡਿੱਗ ਪਏ।
ਡਿੱਗ ਜਾਣੇ ਚ।
ਪੈਸੇ ਇੱਥੇ ਰੁਕਣੇ ਆ।
ਕੋਈ ਵਧੀਆ ਵਾਲੀ, ਹਾਂ, ਉਹ
ਇੱਥੇ ਰੁਕਣੇ ਪੈਸੇ, ਇੱਥੇ ਰੁਕੂਗੇ, ਇੱਥੇ ਰੁਕੂਗੇ।
ਉਹ 'ਚ ਤਾਂ ATM card ਰੁਕਣਗੇ, ਕੈਸ਼ ਉੱਥੇ ਕਿੱਥੇ ਰੁਕਣ ਚੁੱਲ੍ਹਾ। ਬੁਲਬੁਲੇ ਨਹੀਂ, ਆ ਲੈ ਲਓ ਤੁਸੀਂ, ਆ।
ਬੁਲਬੁਲੇ ਲੈ ਲਾ।
ਆ ਛਤਰੀ ਲੈ ਲਓ, ਛਤਰੀ। ਮੀਂਹ 'ਚ ਬਚਣ ਲਈ ਕੰਮ ਆ ਜਾਊਗਾ, ਛਤਰੀ ਬਹੁਤ ਵੱਡੀ ਹੈਗੀ ਆ। ਤੁਹਾਡੀ ਕੁੜੀ ਨੇ ਇਹ ਵਧੀਆ ਲੱਗਣਾ ਉਹਦੇ ਵਾਸਤੇ, ਹਨਾ?
ਹਾਂ।
ਭਾਈ ਨੇ ਚੱਕ ਲਈ ਕਿਰਪਾਨ।
ਇਹ ਭੈਣ ਚੋ ਜੈਰੀ ਤੈਨੂੰ ਹੀ ਵੱਢ ਦੇਣਾ।
ਜੈਰੀ ਨੂੰ ਨਹੀਂ ਵੱਢਣਾ ਅੱਜ, ਅੱਜ ਤਾਂ ਬੰਦੇ ਮਰਨਗੇ ਅੱਜ ਬਸ।
ਲੈ ਲਈਏ।
ਉਹ ਲੈ, ਭਾਈ ਨੇ ਪੂਰਾ ਕੰਮ ਖਿੱਚਿਆ, ਤਿਆਰੀ ਪੂਰੀ ਫਿਰੌਤੀ ਮੰਗਣ ਦੀ ਹੈ। ਲੈ ਹੁਣ ਲੁਧਿਆਣੇ 'ਚ ਦਹਿਸ਼ਤ ਆਉਣਾ।
ਬਸ, ਬਸ।
ਦੇਣੇ ਕਿਹੜਾ ਪੰਜਾਬ ਕੇਸਰੀ 'ਚ ਆਉਣਾ।
ਓ ਨਹੀਂ, ਨਹੀਂ, ਬਸ, ਬਸ।
ਹੁਣ ਹੁਣ ਬਸ, ਹੁਣ ਲੜਾਈ ਛਿੜ ਗਈ ਐ ਇੱਥੇ ਹੁਣ ਬਸ।
ਲੈ ਬਾਈ, ਇੱਧਰ ਰੱਖ ਦੀ।
ਉਹ ਗੰਦੇ ਬੰਦੇ ਦੇਖੋ, ਇਹਨੂੰ ਵੀ ਨਹੀਂ ਛੱਡਦੇ, ਦੱਸੋ।
ਆਈ ਬਾਈ। ਕੈਸਾ ਬੈਗ ਹੈ ਨਾ, ਵਧੀਆ?
ਲੈ ਜਾਓ।
ਕਿੰਨੇ ਦਾ ਹੈ?
ਲੱਗੀ ਭੁੱਖ, ਹੁਣ ਕਹਿੰਦਾ ਮੈਂ ਖਾਣੀ ਮੁਰੀ।
ਮੋਰੀ ਨਹੀਂ ਹੈ, ਤੁਹਾਡੀ ਮੂਰੀ ਆ 30 ਵਾਲੀ ਤੇ 20 ਵਾਲੀ ਮੇਰੀ।
ਇਹ 20 ਵਾਲੀ ਆ ਭਾਈ, ਇਹ 20 ਵਾਲੀ ਆ।
ਅੱਛਾ, 20 ਵਾਲੀ ਫਿਰ ਮੇਰੀ ਆ ਇਹ ਤਾਂ ਯਾਰ।
ਨਹੀਂ, ਇਹ ਤੇਰੀ ਨਹੀਂ, ਮੇਰੀ ਆ ਇਹ। ਮੋਲਾ।
ਹੁਣ
ਆ ਮੁੰਡੇ ਨੂੰ ਭੁੱਖ ਲੱਗ ਗਈ ਆ।
ਭੁੱਖ ਕੀ ਲੱਗ ਗਈ, ਹੁਣੇ ਸ਼ੁਰੂ ਕੀਤਾ, ਮੇਰੀ ਬਣਾਉਣ ਲੱਗ ਗਈ। ਗਰੀਬ ਨੂੰ ਖਾ ਲਾਂਗੋ, ਗਰੀਬ ਨੂੰ ਖਵਾਈਦਾ ਹੁੰਦਾ ਹਮੇਸ਼ਾ। ਤੁਸੀਂ ਵੀਡੀਓ ਬਣਾਉਣ ਲੱਗ ਗਏ, ਦੱਸੋ ਗਰੀਬਾਂ ਦੀ। ਚੰਗੀ ਗੱਲ ਨਹੀਂ ਆ ਖਵਾਣਾ, ਜੇ ਚੱਜ ਦੀ ਖਵਾਓ, 20 ਰੁਪਏ ਦੀ ਖਿਲਾ ਕੇ ਵੀਡੀਓ ਬਣਾਤੀ ਪੂਰੀ, ਸਾਰੀ ਐਲਬਮ ਤਿਆਰ ਕਰਤੀ ਹੈ ਮੇਰੀ। ਆਹ ਲੈ ਜੀ। ਇਹਨਾਂ ਦਾ ਪੁੱਛਿਆ ਗੂਗਲ ਪੇ ਚਲਾਉਂਦੇ ਆ, ਪਾਇਆ ਇਹਨਾਂ ਨੂੰ।
ਦੇ 10 ਰੁਪਈਏ।
10 ਰੁਪਏ ਨਹੀਂ ਪੁੱਛਿਆ, ਗੂਗਲ ਪੇ ਚਲਾਉਂਦੇ ਹੋ ਤੁਸੀਂ? ਪਰ ਅਸੀਂ 50 ਦੇ ਪਿੱਛੇ ਨੋਟ ਥੋੜੀ ਨਾ ਦਵਾਂਗੇ ਯਾਰ।
ਮਿੱਤਰੋ, ਆਹ ਚੈੱਕ ਕਾਰੀਗਰੀ।
ਨਹੀਂ, ਜੇ ਚੋਰੀ ਠੱਗੀਆਂ ਕਰਾਂਗੇ ਤਾਂ ਮਹਿੰਗੀ ਵਾਲੀ ਕਰਾਂਗੇ, 50 ਸਾਨੂੰ ਕੁਝ ਨਹੀਂ ਫਾਇਦਾ।
ਹੈ ਨਾ ਹੈਵੀ ਕੁਆਲਿਟੀ।
30 रुपये का दाल खाया।
यार, कहाँ पे, कहीं पे फेंक दूं?
30 रुपये।
ਡਾਈਨਿੰਗ ਟੇਬਲ ਕਿੰਨਾ ਖਤਰਨਾਕ ਆ।
मैं 470 रुपये में मोड़।
ਚੇਅਰਾਂ ਚੈੱਕ ਕਰੋ।
ਉਹ ਐਸੇ ਹੋਤਾ ਯਾਰ ਕहीं। ਹੁਣ ਗਗਨ ਭਾਜੀ ਆ ਗਏ ਧਾਰਮਿਕ ਵੱਲ ਨੂੰ।
ਲੈ ਲਾ ਕੋਈ ਫੋਟੋ ਫੋਟੋ, ਮੂਰਤੀ ਮਾਰਤੀ ਲੈਣੀ? ਲੈਣੀ?
ਕਿੰਨੇ ਸੋਹਣੇ ਲੱਗ ਰਹੇ ਨਾ, ਮੂਰਤੀਆਂ ਕਿੰਨੀਆਂ ਸੋਹਣੀਆਂ ਹੈਗੀਆਂ। ਹਾਂ, ਭੋਲੇ ਸ਼ੰਕਰ।
ਵਧੀਆ ਨਾ?
ਆ ਸਸਤਾ ਚੌੜਾ ਬਾਜ਼ਾਰ ਆ ਗਿਆ, ਸਸਤੇ ਵਾਲਾ ਹੈ ਨਾ।
ਸਸਤਾ ਸੁਸਤਾ ਕੋਈ ਨਹੀਂ, ਮਹਿੰਗਾ ਹੀ ਆ ਸਾਰਾ ਕੁਝ।
ਸਸਤੇ ਵਾਲਾ ਹੈ ਚੌੜਾ ਬਾਜ਼ਾਰ।
ਐਵੇਂ ਸਸਤਾ ਸਮਝ ਕੇ ਆ ਜਾਓ।
ਬੜੀ ਦੇਰ ਬਾਅਦ ਆ ਗਏ ਹੁਣ ਅਸੀਂ ਖਾਣ ਪੀਣ ਵਾਲੇ ਚ। ਲੈ, ਮਾਹੌਲ ਹੁਣ ਬਣੂਗਾ ਪੂਰਾ ਹੁਣ।
ਮਾਹੌਲ ਪੂਰਾ ਹੈਵੀ ਬਣੂਗਾ।
ਹੁਣ ਪੂਰਾ ਚੱਲੂਗਾ ਮਾਹੌਲ ਹੁਣ ਪੂਰਾ।
ਕੀ ਖਾਣਾ ਫਿਰ ਯਾਰ, ਦੱਸ।
ਜਲੇਬੀ ਆ, ਜਲੇਬੜਾ ਸੋ ਐਡਾ ਵੱਡਾ।
ਇਹ ਜਲੇਬਾ ਆ ਜੀ।
ਬੜਾ ਖਤਰਨਾਕ ਜਲੇਬਾ ਹੈ ਸਾਲਾ, ਖੂੰਖਾਰ ਜਲੇਬਾ ਹੈ ਇਹ ਤਾਂ। ਬੜਾ ਖਤਰਨਾਕ।
ਆ ਜਾ। 300 ਇੱਕ।
ਪਿੱਛੇ ਪੈ ਗਏ। ਬੜਾ ਤਗੜਾ ਕੋਰਮਾ ਹੈ।
ਪਕੌੜੇ। ਵੜਾ ਪਾਓ।
ਪਾਓ, ਵੜਾ ਪਾਓ।
ਵੜਾ ਪਾਓ ਲਵਾਂ ਦੋ? ਲਾਸਟ ਆਣਾ, ਅੱਜ ਭੀੜ ਵੀ ਜ਼ਿਆਦੀ ਆ। ਕੀ ਖਾਣਾ ਦੱਸ?
ਕੀ ਖਾਣਾ ਭਾਜੀ? ਆਹ ਖਾਣਾ।
ਮੋਮੋਸ।
करके घी के डब्बे में बंद कर देगा।
ਭਾਈ ਦੇ ਆੜੀ ਵਜਾ ਲੱਗੇ।
ਉਹ ਭੈਣ ਚੋ ਸਿੰਗਰ ਆ ਗਿਆ।
ਓ ਜੀਓ, ਇਹ ਤਾਂ ਸਾਡੇ ਚਾਂਦ ਨੂੰ ਜਾਂਦੀ ਆ। ਓ ਜੀਓ।
ਉਧਰ ਚੈੱਕ ਕਰ ਭੈਣ।
ਭਾਈ ਸ਼ੁਰੂ ਹੋਏ ਲੱਗ ਪਏ ਤਿੰਨ ਪਿੱਛੇ, ਕਹਿੰਦੇ ਤਿੰਨੇ ਲੈ ਕੇ ਲੈ, ਭਾਈ ਵੀ ਖੁਸ਼।
ਜੈਰੀ, ਕੈਸਾ ਕੈਸਾ ਲੱਗਾ ਫਿਰ ਅੱਜ ਮੇਲਾ ਦੇਖ ਕੇ?
ਮਜ਼ਾ ਆ ਗਿਆ, ਫੁੱਲ ਨਜ਼ਾਰੇ ਆ ਗਏ। 2500 ਰੁਪਏ ਦੀ ਟਿਕਟ ਲਾ ਕੇ ਜਾ, 2500 ਰੁਪਏ ਦੀ ਟਿਕਟ ਲਾਈ ਆ ਅਸੀਂ ਅੱਜ। ਉਹ ਵੀ ਉਧਾਰ ਲਿੱਤੇ ਸੀਗੇ 2500 ਰੁਪਏ ਕਿਸੇ ਤੋਂ, ਬਸ ਪੈਸਾ ਵਸੂਲ ਹੋ ਗਿਆ।